ਬਈ ਚੱਕ ਲਓ ਸਾਰੇ ਆਪਣੇ ਪੈਨ ਕਾਪੀ, ਆ ਜਾਈਏ ਫਿਰ। ਹੁਣ ਪਹਿਲਾ ਨੰਬਰ ਕਿਹਦਾ ਦਈਏ, ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ? ਚਲੋ ਸੁੱਖ ਦੀ ਭੈਣ ਦਾ ਨੰਬਰ ਦੇ ਦਿੰਦੇ ਆ, ਦੀਪ।
Sukh Ratia ਤੇ manjeet kaur ਦਾ ਮੁੱਦਾ ਹੁਣ ਕਾਫੀ ਜ਼ਿਆਦਾ ਭਖ ਚੁੱਕਿਆ ਹੈ। ਮੀਂਹ 'ਚ ਭਿੱਜਦੇ sukh Ratia ਤੇ Tanu sirohi ਨੇ ਵੀਡੀਓ ਬਣਾਈ ਸੀ, ਜਿਸ ਕਰਕੇ manjeet kaur ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਆ ਗਈ ਕਿ ਉਸਨੇ sukh Ratia ਤੇ ਨਵੀਂ ਸਹੇਲੀ ਦੇ ਬਾਰੇ ਇਹ ਕਹਿਤਾ, ਹੁਣ ਤੈਨੂੰ ਮੈਂ ਦਸ ਕੁ ਦਿਨਾਂ ਦੇ ਵਿੱਚ ਵਿੱਚ ਘਰ ਆ ਕੇ ਟੱਕਰਾਂਗੀ, ਤੇਰਾ ਮੈਂ ਪਤਾ ਕੱਢ ਲਿਆ, ਤੂੰ ਮੇਰੇ ਸੁੱਖ ਨੂੰ ਪਿੱਛੇ ਲਾਇਆ ਹੋਇਆ, ਹੁਣ ਮੈਂ ਤੇਰਾ ਰੀਝ ਨਾਲ ਟਾਈਮ ਚੱਕਾਂਗੀ। ਪਹਿਲਾਂ ਜਿੱਥੇ ਲੜਾਈ manjeet kaur ਦੀ sukh Ratia ਦੇ ਨਾਲ ਸੀ, ਉੱਥੇ ਹੀ ਜੋ ਨਵੀਂ ਕੁੜੀ Tanu sirohi ਆ ਉਸ ਦੇ ਨਾਲ ਪੇਚਾ ਪੈ ਗਿਆ manjeet kaur ਦਾ। Manjeet kaur ਨੇ ਲਾਈਵ ਆ ਕੇ ਕਿਹਾ ਕਿ ਉਹ ਉਹੀ ਕੁੜੀ ਆ ਜਿਹਦੇ ਕਰਕੇ ਸੁੱਖ ਮੈਥੋਂ ਦੂਰ ਹੋਇਆ, ਇਹਨਾਂ ਮੈਂ ਚੰਗੀ ਤਰ੍ਹਾਂ ਸਬਕ ਸਿਖਾਵਾਂਗੀ। ਮੀਂਹ ਵਿੱਚ ਭਿੱਜ ਕੇ sukh Ratia ਦੇ ਨਾਲ ਆਪਣੀਆਂ ਬਾਹਾਂ ਚੁੱਕ ਕੇ ਵੀਡੀਓ ਬਣਾਈ ਸੀ। ਇਹ ਵੀ manjeet kaur ਲਾਈਵ ਆ ਕੇ ਲੋਕਾਂ ਨੂੰ ਵਿਖਾਉਂਦੀ ਏ, ਕਹਿੰਦੀ ਏ ਇਹ ਕੁੜੀ ਜਿਹਨੇ sukh Ratia ਨੂੰ ਮਗਰ ਲਾਇਆ ਹੋਇਆ ਤੇ ਇਹਨੂੰ ਤਾਂ ਹੁਣ ਮੈਂ ਦੱਸਾਂਗੀ। ਤਨੂ ਤੇ sukh Ratia ਜੋ ਲਗਾਤਾਰ ਰੋਮਾਂਟਿਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰੋਂ ਅਪਲੋਡ ਕਰ ਰਹੇ ਨੇ, ਇਸੇ ਗੱਲੋਂ manjeet kaur ਕਾਫੀ ਜ਼ਿਆਦਾ ਨਾਰਾਜ਼ ਦਿਖਾਈ ਦਿੱਤੀ ਏ ਤੇ ਗਾਲਾਂ ਤੱਕ ਉਹਨਾਂ ਨੇ ਤਨੂ ਨੂੰ ਕੱਢ ਦਿੱਤੀਆਂ ਨੇ। Manjeet kaur ਵੀ ਲਗਾਤਾਰ ਕਹਿੰਦੇ ਨੇ sukh Ratia ਇਸ ਕੁੜੀ ਕਰਕੇ ਮੇਰੇ ਤੋਂ ਦੂਰ ਹੋਇਆ ਤੇ ਮੇਰੇ ਨਾਲ ਗੱਲ ਨਹੀਂ ਕਰਦਾ। ਕਾਫੀ ਲੋਕ ਵੀ manjeet kaur ਦੀ ਸਪੋਰਟ ਦੇ ਵਿੱਚ ਆਏ ਨੇ ਤੇ ਕਹਿੰਦੇ ਨੇ manjeet kaur sukh Ratia ਨੂੰ ਸੱਚਾ ਪਿਆਰ ਕਰਦੀ ਹੈ, sukh Ratia ਦੇ ਛੱਡਣ ਤੋਂ ਬਾਅਦ ਵੀ ਪਿੱਛੇ ਨਹੀਂ ਹਟ ਰਹੀ। ਸੋਸ਼ਲ ਮੀਡੀਆ ਤੇ ਭਾਵੇਂ ਜਿੰਨੀ ਮਰਜ਼ੀ ਬਦਨਾਮੀ ਹੋ ਗਈ, sukh Ratia ਦੇ ਪਿੱਛੇ ਲਗਾਤਾਰ ਸੁੱਖ ਨੂੰ ਵਾਪਸ ਬੁਲਾਉਣ ਦੀਆਂ ਗੱਲਾਂ ਕਰ ਰਹੀ ਹੈ। ਤੁਸੀਂ ਜ਼ਰੂਰ ਦੱਸਿਓ ਤੁਸੀਂ ਕਿਸ ਦੀ ਸਪੋਰਟ ਦੇ ਵਿੱਚ ਹੋ, manjeet kaur ਜਾਂ sukh Ratia ਦੀ? ਆਪਣੇ ਵਿਚਾਰ ਜ਼ਰੂਰ ਕਮੈਂਟ ਕਰਿਓ ਕਿ ਸੱਚੀ manjeet kaur Tanu sirohi ਦੇ ਘਰ ਜਾਵੇਗੀ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।